ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਸ਼ੌਂਕੀ ਪੀਬੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਪਿਉਰੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਦੋਸਤੋ ਗਿੱਦੜਵਾਹੇ ਗਿੱਦੜਬਾਹਾ ਪੈ ਜਾਂਦੀ ਹੈ ਤੇ ਗਿੱਦੜਬਾਹਾ ਦੇ ਨੇੜੇ ਹੀ ਇਹ ਪਿੰਡ ਪੈ ਜਾਂਦਾ। ਇਸ ਪਿੰਡ ਵਿੱਚ ਸਾਹਮਣੇ ਤੁਸੀਂ ਜਿਹੜੇ ਡੱਗ ਬਣੇ ਦੇਖ ਰਹੇ ਹੋ, ਫਲਸ਼ਾਂ ਵਾਸਤੇ ਬਣੇ ਆ ਇਹ, ਲੈਟਰਿੰਗ ਵਾਸਤੇ। ਤੇ ਇਸ ਵੀਰ ਨਾਲ ਆਪਾਂ ਅੱਜ ਗੱਲਬਾਤ ਕਰਾਂਗੇ, ਸਾਰੀ ਨੌਲੇਜ, ਸਾਰੀ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਬਾਈ ਜੀ ਦਾ ਕਹਿਣਾ ਜਿਹੜਾ ਆਪਾਂ ਡਿੱਗ ਬਣਵਾਉਣੇ ਆ ਉਹਦੇ ਨਾਲੋਂ ਇਹ ਬਹੁਤ ਜ਼ਿਆਦਾ ਸਸਤਾ ਪੈਂਦਾ ਹੈ ਤੇ ਨਾਲੇ ਇਹ ਨਾਲ ਦੀ ਨਾਲ ਹੀ ਇਹ ਤਿਆਰ ਹੋ ਜਾਂਦਾ। ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ, ਬਾਈ ਦੇ ਘਰੇ ਪਹੁੰਚੇ ਸੀ ਅੱਜ ਤੇ ਸਾਰੀ ਜਾਣਕਾਰੀ ਲੈ ਕੇ ਤੇ ਤੁਹਾਡੇ ਨਾਲ ਕਰਾਂਗੇ ਸਾਂਝੀ। ਤੇ ਆਓ ਕਰਦੇ ਆਂ ਗੱਲਬਾਤ ਤੇ ਲੈਂਦੇ ਆਂ ਇਹਨਾਂ ਬਾਰੇ, ਡੱਗਾਂ ਬਾਰੇ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਨਾਂ ਜੀ ਮੇਰਾ ਮਣੀ ਹੈ ਜੀ।
ਮਣੀ।
ਹਾਂਜੀ।
ਤੇ ਮਣੀ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਬਹੱਤਰ
ਅਠਾਨਵੇਂ ਸੱਤ ਸੌ ਬਹੱਤਰ
ਪਚਾਨਵੇਂ ਚਾਰ ਸੌ ਬਿਆਸੀ ਜੀ।
ਪਚਾਨਵੇਂ ਚਾਰ ਸੌ ਬਿਆਸੀ।
ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ, ਕਦੋਂ ਕੁ ਦਾ ਇਹ ਆਪਣਾ ਕੰਮ ਆ ਜਿਹੜੇ ਡੱਗ ਬਣਾਉਣੇ ਆ ਤੁਸੀਂ?
ਇਹਦਾ ਜੀ ਆਪਣਾ ਹੋ ਗਿਆ ਤਿੰਨ ਸਾਲ ਚਲਾਏ ਨੂੰ।
ਤਿੰਨ ਸਾਲ।
ਹਾਂਜੀ।
ਤੇ ਚੰਗਾ ਕੰਮ ਚੱਲੀ ਜਾਂਦਾ ਬਾਈ?
ਹਾਂਜੀ, ਬਹੁਤ ਵਧੀਆ ਡੰਗ।
ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਤੁਸੀਂ ਮਟੀਰੀਅਲ ਪਾਉਣਾ ਬਾਈ ਜੀ, ਕਿਹੜੇ ਕਿਹੜੇ ਕੀ ਕੀ ਪਾਉਣੇ ਆ ਤੇ ਕਿੰਨਾ ਕਿੰਨਾ ਪਾਉਣੇ ਆ ਬਾਈ?
ਮਟੀਰੀਅਲ ਜੀ ਇਹਦੇ ਵਿੱਚ ਸੱਤ ਬੱਠਲ ਦਾ ਹੀ ਬਣਾਉਣ ਵਾਲੇ ਪਾਉਣਾਗੇ ਬਰੇਤੀ ਦੇ,
ਠੀਕ ਹੈ ਜੀ।
ਛੇ ਛੇ ਪਾਉਣੇ, ਸੱਤ ਛੇ ਪਾਉਣੇ ਆ ਤੇ ਮੰਨ ਲਾ ਵੀ ਦਸ ਬੱਜਰੀ ਦੇ ਪਾਉਣੇ ਆ, ਗੱਟਾ ਸੀਮੈਂਟ ਦਾ।
ਛੇ ਬਰੇਤੀ ਦੇ, ਦਸ ਬਜਰੀ ਦੇ ਤੇ ਇੱਕ ਗੱਟਾ ਸੀਮੈਂਟ।
ਹਾਂ, ਇੱਕ ਗੱਟੇ ਨਾਲ ਤਿਆਰ ਹੁੰਦਾ ਜੀ ਰੀਜਨਲ।
ਠੀਕ ਹੈ ਜੀ। ਤੇ ਇਹ ਬਾਈ ਕਿੰਨੇ ਫੁੱਟ, ਕਿੰਨੇ ਬਾਈ ਕਿੰਨੇ ਫੁੱਟ ਆ, ਕਿੰਨਾ ਇਹ ਉੱਚਾ ਤੇ ਕਿੰਨਾ ਲੰਮਾ?
ਇਹਦਾ ਢਾਈ ਫੁੱਟ ਤਾਂ ਚੜਾਈ ਹੈ ਜੀ ਇਹਦੀ।
ਢਾਈ ਫੁੱਟ ਇਹਦੀ ਚੜਾਈ ਆ ਤੇ ਲੰਬਾਈ ਇਹਦੀ ਕਿੰਨੀ ਆ?
ਹਾਂ, ਲੰਬਾਈ ਚਾਰ ਫੁੱਟ ਹੈ ਜੀ ਇਹਦੀ।
ਚਾਰ ਫੁੱਟ ਲੰਬਾਈ ਹੈ।
ਹਾਂ,
ਠੀਕ ਹੈ ਜੀ। ਤੇ ਇਹਨਾਂ ਦੇ ਉੱਤੇ ਕਿੰਨੇ ਇਹ ਲੱਗਦੇ ਆ ਡੱਗ ਜਿਹੜੇ ਤੁਸੀਂ ਫਿੱਟ ਕਰਕੇ ਆਉਣੇ?
ਤਿੰਨ ਲੱਗਦੇ ਜੀ ਉਹਦਾ ਇਹ।
ਤਿੰਨ ਡੱਗ ਲੱਗਦੇ ਤੇ ਤਿੰਨਾਂ ਦੇ ਢੱਕਣ ਵੀ ਹੁੰਦੇ।
ਹਾਂ ਹਾਂ, ਤਿੰਨਾਂ ਢੱਕਣ ਹੁੰਦੇ ਜੀ।
ਤਿੰਨਾਂ ਦੇ ਢੱਕਣਾਂ ਤੇ ਆਹ ਜਿਹੜਾ ਢੱਕਣਾ ਪਿਆ ਦਿਸਦਾ, ਇਹਦੇ ਉਤਲੇ ਪਾਸੇ ਨਾ ਫਲੈਸ਼ਿੰਗ ਮੋਰਾ ਜਿਹਾ ਰੱਖਿਆ, ਇਹ ਇਹਦਾ ਕੀ ਮਤਲਬ ਹੁੰਦਾ?
ਇਹਦਾ ਜੀ ਕਈ ਵਾਰੀ ਜੇ ਕੋਈ ਪ੍ਰੋਬਲਮ ਪੈਂਦੀ ਵੀ ਹੈਗੀ ਤਾਂ ਮੰਨ ਲਾ ਵੀ ਸਾਰਾ ਢੱਕਣ ਚੱਕਣ ਦੀ ਲੋੜ ਨਹੀਂ ਗੀ।
ਹਾਂਜੀ, ਵੀ ਇਹਦੇ ਵਿੱਚ ਦੀ ਪਾਇਪ ਪਾ ਕੇ ਤੇ ਠੀਕ ਆ, ਇਹਦੇ ਤੇ ਵੀ ਢੱਕਣ ਲੱਗੂਗਾ।
ਆਇਆ ਟੱਕ ਇਹ ਤਾਂ ਢੱਕਣ ਹੀ ਲੱਗ ਜੂਗਾ। ਹਾਂ, ਇਹਦਾ ਢੱਕਣ ਲੱਗ ਜੂਗਾ।
ਠੀਕ ਆ, ਵੀ ਇਹ ਖਾਲੀ ਕਰਨਾ ਸੌਖਾ, ਪੱਟਣਾ ਨਹੀਂ ਪੈਂਦਾ ਸਾਰਾ।
ਹਾਂ ਸੌ ਹਾਂ, ਪੱਟਣਾ ਨਹੀਂ, ਢੱਕਣ ਨਹੀਂ ਪੱਟਣਾ ਪੈਂਦਾ।
ਠੀਕ ਆ ਜੀ। ਤੇ ਆਪਣਾ ਏਰੀਆ ਦੱਸ ਦਿਓ ਕਿੱਥੇ ਰਹਿ ਜਾਂਦਾ ਆਪਣਾ ਪਿੰਡ?
ਏਰੀਆ ਆਪਣਾ ਗਿੱਦੜਬਾਹਾ ਦੇ ਨਾਲ ਪਿੰਡ ਆ ਪਿਉਰੀ।
ਗਿੱਦੜਬਾਹਾ ਦੇ ਨਾਲ ਪਿੰਡ ਪੈਂਦਾ ਤੇ ਜ਼ਿਲ੍ਹਾ ਆਪਣਾ ਪੈਂਦਾ ਮੁਕਤਸਰ।
ਹਾਂ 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 ਪਿਉਰੀ ਪਿੰਡ ਆ ਜੀ ਆਪਣਾ, ਮੁ- ਮੁਕਤਸਰ ਦਾ। ਹਾਂ ਜੀ,
ਠੀਕ ਆ ਜੀ। ਲਓ ਵੀ ਮਿੱਤਰੋ, ਸਫਾਈ ਸਫੂਈ ਬਹੁਤ ਆ ਬਾਈ ਦੀ, ਬਹੁਤ ਵਧੀਆ ਨਿੱਗਰ। ਤੇ ਇਹ ਬਾਈ ਇਹਦੀ ਮਟਾਈ ਆ ਜਿਹੜੀ ਉਹ ਕਿੰਨੀ ਕਿੰਨੇ ਇੰਚੀ ਦੱਸਿਆ ਬਾਈ ਮਟਾਈ?
ਦੋ ਇੰਚੀ ਪੂਰੀ ਮਟਾਈ ਹੈ ਜੀ।
ਲਓ ਵੀ ਮਿੱਤਰੋ, ਦੋ ਇੰਚੀ ਇਹਦੀ ਮਟਾਈ ਆ ਤੇ ਤੇ ਆ ਦੋ ਇੰਚ ਦੀ।
ਹਾਂ, ਤੇ ਚਾਰ ਫੁੱਟ ਦੀ ਲੰਬਾਈ ਇਹਦੀ।
ਤੇ ਜਿਹੜਾ ਢੱਕਣ ਆ ਬਾਈ ਜੀ, ਢੱਕਣ ਦੇ ਵਿੱਚ ਤੁਸੀਂ ਮਤਲਬ ਸਰੀਆ ਸੁਰੀਆ ਪਾਉਣੇ ਆ ਕੋਈ?
ਹਾਂਜੀ, ਪਾ ਪਾਉਣੇ ਤਾਰ ਪਾਉਣੇ ਜੀ ਇਹਦੇ 'ਚ।
ਇਹਦੇ 'ਚ ਤਾਰ ਪਾਉਣੇ ਆ, ਤੇ ਮਤਲਬ ਇਹ ਜਿਹੜਾ ਡੱਗ ਆ ਉਹਦੇ 'ਚ ਨਹੀਂ ਪਾਉਂਦੇ?
ਹਾਂ, ਉਹ 'ਚ ਨਹੀਂ ਪਾਉਂਦੇ, ਉਹ ਜਾਣਾ ਜੀ ਕਈ ਵਾਰੀ ਤਾਰ ਨੰਗੀ ਰਹਿੰਦੀ ਹੈਗੀ, ਉਹ ਨੰਗੀ ਰਹਿਣ ਜੜ ਪੈਂਦੇ ਫਿਰ ਡੱਗ ਪਾਟੂਗਾ, ਐ ਨੂੰ ਹੁੰਦਾ ਕੁਛ ਨਹੀਂ ਗਾ ਜੀ, ਕੁਛ ਨਹੀਂ।
ਹਾਂ ਠੀਕ ਹੈ, ਐ ਪਾਣੀ 'ਚ ਪਿਆ ਰਵੇ ਭਾਵੇਂ। ਤੇ ਕਿੰਨੀ ਗਾਰੰਟੀ ਆ ਬਾਈ ਤੁਹਾਡੀ ਇਹਦੀ?
ਇਹਦੀ ਤੀਹ ਸਾਲ ਦੀ ਗਾਰੰਟੀ ਹੈ ਜੀ, ਕੁਛ ਹੋਏ ਤਾਂ ਬੈਠੇ ਆ।
ਲਓ ਵੀ ਮਿੱਤਰੋ, ਤੀਹ ਸਾਲ ਦੀ ਬਾਈ ਗਾਰੰਟੀ ਦੇਈ ਜਾਂਦਾ। ਤੇ ਕਿੰਨਾ ਕੁ ਖਰਚੇ ਦਾ ਫਰਕ ਪੈ ਜਾਂਦਾ ਬਾਈ ਜੇ ਆਪਾਂ ਇੱਟਾਂ ਵਾਲੇ ਨਾਲੋਂ ਇਹਦਾ ਕਿੰਨਾ ਕੁ ਖਰਚਾ ਘੱਟ?
ਇੱਟਾਂ ਵਾਲੇ ਨੂੰ ਜੀ ਆਪਣੇ ਮਿਸਤਰੀ ਵੀ ਵੀਡੀਓ ਵੇਖਣਗੇ ਜੀ।
ਠੀਕ ਆ ਜੀ,
ਇਹ ਮੰਨ ਲਾ ਜੀ ਇੱਟਾਂ ਵਾਲਾ ਅਠਾਰਾਂ ਉੱਨੀ ਹਜ਼ਾਰ ਚ ਪੈਂਦਾ ਗਾ,
ਅਠਾਰਾਂ ਉੱਨੀ ਹਜ਼ਾਰ। ਤੇ ਇਹ ਆਪਾਂ ਨੂੰ ਕਿੰਨਾ ਆਪਣਾ ਇਹਦਾ ਖਰਚਾ ਆਉਂਦਾ?
ਇਹਦਾ ਹੀ ਵਾਟ ਦੇ ਹਿਸਾਬ ਨਾਲ ਪੈਂਦਾ। ਇਹ ਅਸੀਂ ਪਿੰਡ ਤੋਂ ਲੈ ਕੇ ਸਟਾਰਟਿੰਗ ਛੇ ਹਜ਼ਾਰ ਤੋਂ ਚੱਲਦੀ ਸਾਡੀ ਪਿੰਡ ਤੋਂ।
ਛੇ ਹਜ਼ਾਰ ਤੋਂ, ਮਤਲਬ ਪਿੰਡ 'ਚ ਛੇ ਹਜ਼ਾਰ 'ਚ ਫਿੱਟ ਕਰਕੇ ਦਿੰਦੇ ਆ ਤੁਸੀਂ?
ਹਾਂ ਜੀ, ਹਾਂ ਹਾਂ, ਪਿੰਡ 'ਚ ਜਿਵੇਂ ਜਿਵੇਂ ਹੁਣ ਗਾਂਹ ਤੁਰੇ ਜਾਵਾਂਗੇ।
ਤੇ ਜਿਵੇਂ ਜਿਵੇਂ ਦੂਰ ਮਤਲਬ ਵੀਹ ਤੀਹ ਕਿਲੋਮੀਟਰ ਤਾਈਂ, ਚਾਲੀ ਕਿਲੋਮੀਟਰ ਤਾਈਂ ਜਿੱਥੇ ਕੋਈ ਸੱਦੇ ਜਾ ਸਕਦੇ ਆ, ਆਪਦਾ ਹੀ ਸਾਧਨ ਹੋਊਗਾ ਤੁਹਾਡਾ।
ਹਾਂ ਹਾਂ, ਜਾਂਦੇ ਜਾਂਦੇ ਆ। ਹਾਂ, ਸਾਧਨ ਆਪਦਾ ਹੁੰਦਾ ਸਾਡਾ। ਉਹ ਫਿਰ
ਤੇ ਜਿਹੜਾ ਆਪਾਂ ਮੌਕੇ ਤੇ ਮਟੀਰੀਅਲ ਲਾਉਣਾ ਉੱਥੇ, ਜੇ ਘਰ ਵਾਲੇ ਦਾ ਮਟੀਰੀਅਲ ਕੀ ਕੀ?
ਉਹ ਉਹ ਘਰ ਘਰ ਵਾਲਾ ਹੁੰਦਾ ਜੀ, ਉਹਦੇ ਸੱਤ ਬੱਠਲ ਤਾਂ ਬੱਜਰੀ ਦੇ ਪੈਂਦੇ ਆ ਚਲਾਉਣ ਵਾਲੇ, ਅਜੇ ਛੋਟੇ ਉਹ ਬੱਠਲ ਬੈਡ ਆਪਣਾ, ਤੇ ਪੰਜ ਬਰੇਤੀ ਦੇ ਪੈਂਦੇ ਆ ਜੀ, ਤੇ ਦੋ ਫੁੱਟ ਪਾਈਪ ਲੱਗਦੀ ਹੈਗੀ ਚਾਰ ਇੰਚੀ, ਤੇ ਦੋ ਫੁੱਟ ਲੱਗਦੇ ਦੋ ਇੰਚੀ ਉੱਤੇ ਹਵਾ ਵਾਸਤੇ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਵਾਹ, ਠੀਕ ਹੈ ਜੀ।
ਤੇ ਬਾਕੀ ਜੇ ਸਾਨੂੰ ਥੱਲੇ ਥਾਂ ਪੋਲਾ ਆਏ ਫਿਰ ਅੱਸੀ ਇੱਟਾਂ ਵੀ ਲੱਗਦੀਆਂ ਜੀ।
ਥੱਲੇ ਇੱਟਾਂ ਵੀ ਲਾਉਣੀਆਂ ਪੈਂਦੀਆਂ, ਅੱਸੀ ਇੱਟਾਂ ਲੱਗਦੀਆਂ ਤਿੰਨਾਂ ਡੱਗਾਂ ਦੇ।
ਹਾਂ, ਅੱਸੀ ਇੱਟਾਂ ਲੱਗਦੇ ਪੂਰੀਆਂ। ਹਾਂ, ਤੇ ਨਾ ਬੈੱਡ ਬਣ ਜਾਂਦਾ ਗਾ, ਦੁਰਮਟ ਲਾ ਕੇ ਬੈੱਡ ਬਣਾ ਲੈਂਦੇ ਵਧੀਆ,
ਤੇ ਠੀਕ ਆ ਜੀ। ਤੇ ਹੋਰ ਮਤਲਬ ਇਹਦਾ ਕੋਈ ਖਰਚਾ ਨਹੀਂ?
ਹੋਰ ਇਹਦਾ ਕੋਈ ਖਰਚਾ ਨਹੀਂ। ਬਾਕੀ ਤਾਂ ਜੀ ਅਗਲੇ ਦੀ ਚੱਲ ਜੇ ਕੱਲ ਜਾਂਦੇ ਚਾਹ ਪਾਣੀ ਰੋਟੀ ਟੁੱਕ ਖਵਾਉਣਾ ਅਗਲੇ ਦਾ ਉਹ ਤਾਂ।
ਚਲੋ ਉਹ ਤਾਂ ਅਗਲਾ ਹਰੇਕ ਹੀ ਪਾਉਂਦਾ।
ਹਾਂ ਹਾਂ,
ਲਓ ਵੀ ਮਿੱਤਰੋ, ਜਿੰਨੀ ਕੁ ਜਾਣਕਾਰੀ ਆਪਾਂ ਨੂੰ ਚਾਹੀਦੀ ਸੀ ਆਪਾਂ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਤੀ ਆ। ਬਾਈ ਦਾ ਨੰਬਰ ਆਪਾਂ ਬਾਈ ਤੋਂ ਦੁਬਾਰਾ ਪੁੱਛ ਲੈਨੇ ਆ ਤੇ ਬਾਈ ਨੂੰ ਕਾਲ ਕਰਿਓ। ਕੋਈ ਜ਼ਿਆਦਾ ਮਹਿੰਗਾ ਨਹੀਂ ਕੰਮ, ਮੈਨੂੰ ਬਹੁਤ ਫਿੱਟ ਲੱਗਿਆ ਇਹ। ਤੇ ਬਾਕੀ ਬਾਈ ਦਾ ਨੰਬਰ ਆਪਾਂ ਦੁਬਾਰਾ ਪੁੱਛ ਲੈਨੇ। ਬਾਈ ਜੀ ਦੁਬਾਰਾ ਨੰਬਰ ਰਿਪੀਟ ਕਰ।
ਨੰਬਰ ਆਪਣਾ ਅਠਾਨਵੇਂ ਸੱਤ ਸੌ ਬਹੱਤਰ ਪਚਾਨਵੇਂ ਚਾਰ ਸੌ ਬਿਆਸੀ।
ਅਠਾਨਵੇਂ ਸੱਤ ਸੌ ਬਹੱਤਰ ਪਚਾਨਵੇਂ ਚਾਰ ਸੌ ਬਿਆਸੀ।
ਹਾਂਜੀ ਹਾਂਜੀ, ਦਿਨ ਰਾਤ ਖੁੱਲ੍ਹਾ, ਜਦੋਂ ਮਰਜ਼ੀ ਲਾਓ ਜੀ।
ਠੀਕ ਹੈ ਜੀ, ਜਦੋਂ ਮਰਜ਼ੀ ਫੋਨ ਲਾਓ।
ਹਾਂਜੀ।
ਤੇ ਬਾਈ ਜੀ ਇੱਕ ਵਾਰੀ ਲੰਘਦੇ ਟੱਪਦੇ ਜੇ ਵੇਖ ਕੇ ਜਾਓ ਤਾਂ ਤੁਹਾਨੂੰ ਬਿਲਕੁਲ ਪਸੰਦ ਆਊਗਾ, ਕਿਉਂਕਿ ਬਾਈ ਦਾ ਹੱਥ ਬਹੁਤ ਸਾਫ਼ ਆ, ਬਹੁਤ ਹੀ ਸਫਾਈ ਨਾਲ ਬਾਈ ਨੇ ਕੰਮ ਕੀਤਾ। ਤੇ ਇਸ ਤਰ੍ਹਾਂ ਦੀ ਦੋਸਤੋ ਕਿਸੇ ਵੀਰ ਨੇ ਵੀਡੀਓ ਬਣਾਉਣੀ ਤਾਂ ਸਾਡਾ ਨੰਬਰ ਵੀਡੀਓ ਦੇ ਹੇਠਲੇ ਪਾਸੇ ਚੱਲ ਰਿਹਾ। ਤੇ ਜਿਸ ਕਿਸੇ ਵੀਰ ਨੇ ਡੱਗਾਂ ਬਾਰੇ ਕੋਈ ਵੀ ਜਾਣਕਾਰੀ ਤਾਂ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਬਾਈ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਲਦੀ ਮਿਲਦੇ ਹਾਂ ਦੋਸਤੋ ਕਿਸੇ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।